ਬਰਖਾਸਤ constable amandeep kaur ਦੀ ਹੈਲਥ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸੀ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਇਹ ਚਰਚਾਵਾਂ ਚੱਲੀਆਂ ਕਿ constable amandeep kaur ਨੂੰ ਹਸਪਤਾਲ ਲਿਆਂਦਾ ਗਿਆ, ਉਹਨਾਂ ਦੇ ਢਿੱਡ ਦੇ ਵਿੱਚ ਦਰਦ ਆ। ਉਸ ਤੋਂ ਬਾਅਦ ਇਹ ਖਬਰ ਆਈ ਕਿ ਉਹਨਾਂ ਦੇ ਪਥਰੀ ਹੋ ਗਈ ਹੈ, ਪਰ ਇਸ ਗੱਲ ਦੀ ਪੁਸ਼ਟੀ ਅਜੇ ਤੱਕ ਨਹੀਂ ਸੀ ਹੋਈ। ਬਹੁਤ ਥਾਵਾਂ ਦੇ ਉੱਤੇ ਇਹ ਚਰਚਾ ਚੱਲ ਰਹੀ ਸੀ ਕਿ ਹੋ ਸਕਦਾ ਕਿ ਖਬਰ ਜਿਹੜੀ ਹੈ ਉਹ ਸੱਚ ਨਾ ਹੋਵੇ ਜਾਂ ਫੇਕ ਹੋਵੇ, ਪਰ ਇਹਦੇ ਉੱਤੇ ਡਾਕਟਰ ਦਾ ਵੱਡਾ ਬਿਆਨ ਆਇਆ। ਜਿਹੜੇ ਡਾਕਟਰ ਨੇ ਟਰੀਟ ਕੀਤਾ ਹੈ amandeep kaur ਨੂੰ, ਉਹਨਾਂ ਦਾ ਬਿਆਨ ਸਾਹਮਣੇ ਆਇਆ ਹੈ ਔਰ ਅਸਲ ਦੇ ਵਿੱਚ amandeep kaur ਨੂੰ ਕੀ ਹੋਇਆ, ਆਓ ਡਾਕਟਰ ਦੇ ਮੂੰਹੋਂ ਸੁਣਦੇ ਹਾਂ।
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ, ਉਹਦੇ ਪੇਨ ਸੀਗਾ। ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ ਹੋਇਆ।
ਕੀ ਨਾਮ ਕੀ ਹੋ ਤੁਸੀਂ?
ਅਮਨਦੀਪ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੇ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ?
ਕੱਲ ਸ਼ਾਮ ਨੂੰ ਕਰੀਬਨ ਚਾਰ ਪੰਜ ਵਜੇ ਦੇ ਆਸ-ਪਾਸ। ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ, ਉਹਦੇ ਪੇਨ ਸੀਗਾ। ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ ਹੋਇਆ।
ਕੀ ਨਾਮ ਕੀ ਹੋ ਤੁਸੀਂ?
ਅਮਨਦੀਪ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੇ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲੱਗੇ ਸੀ?
ਕੱਲ ਸ਼ਾਮ ਨੂੰ ਕਰੀਬਨ ਚਾਰ ਪੰਜ ਵਜੇ ਦੇ ਆਸ-ਪਾਸ।